ਸਤਿ ਸ਼੍ਰੀ ਅਕਾਲ, ਸਵਾਗਤ ਹੈ। ਪਿੰਡ ਬੁਰਜ ਢਿੱਲਵਾਂ, ਜਿਲਾ ਮਾਨਸਾ, ਬਾਈ ਸੇਵਕ ਦੇ ਘਰੇ ਖੜੇ ਆ। ਬਾਕੀ ਸਾਰੀ ਜਾਣਕਾਰੀ ਬਾਈ ਆਪਾਂ ਸੇਵਕ ਤੋਂ ਲੈਨੇ ਆ, ਆਜੋ ਮਾਲਕ ਤੋਂ ਲੈਨੇ ਆ ਡਿਟੇਲ। ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੈ, ਹੋਰ ਗੋਸ਼ੇ ਕੀ ਹਾਲ ਚਾਲ?
ਠੀਕ ਹੈ। ਜੇ ਹੁਣ ਆਪਾਂ ਗੱਲ ਕਰੀਏ, ਆਪਣਾ ਪਿੰਡ ਤੇ ਜ਼ਿਲ੍ਹਾ ਸਭ ਦੱਸ ਦਿਓ, ਐਡਰੈਸ ਸਾਰਾ।
ਜ਼ਿਲ੍ਹਾ ਆਪਣਾ ਮਾਨਸਾ, ਪਿੰਡ ਬੁਰਜ ਢਿੱਲਵਾਂ।
ਠੀਕ ਹੈ, ਘਰ ਕਿੱਥੇ ਜਾ ਗਿਆ ਜੀ?
ਘਰ ਆਪਣਾ ਸਰਪੰਚ ਦੇ ਜਗਜੀਤ ਦੇ ਸ਼ੇਰੇ ਦੇ ਕੋਲ ਹੀ ਹੈ ਬਸ ਦੋਨਾਂ ਦੇ।
ਠੀਕ ਹੈ ਜੀ। ਜੇ ਹੁਣ ਆਪਾਂ ਗੱਲ ਕਰੀਏ, ਕਿੰਨਵਾਂ ਸੂਆ ਹੈ?
ਪਹਿਲਣ ਸੂਆ ਜੀ, ਪਹਿਲੇ।
ਠੀਕ ਹੈ, ਕਿੰਨਾ ਦੁੱਧ ਤਿਆਰ ਹੈ?
ਦੁੱਧ ਹੁਣ 11 ਕਿਲੋ ਆ ਬਾਈ।
11 ਲੀਟਰ ਤਿਆਰ ਹੈ।
ਲੀਟਰ ਤੋਲ ਕੇ ਲੈ ਜੇ ਚਾਹੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਇਹਨੂੰ 11ਵਾਂ ਦਿਨ ਹੀ ਹੈ ਬਾਈ।
11ਵਾਂ ਦਿਨ ਆ।
ਹਾਂ।
ਠੀਕ ਹੈ, ਲਓ ਜੀ ਸੱਜਣੋ, ਆਹ ਦੇਖ ਲਓ, ਅਡਰ ਬਹੁਤ ਜ਼ਿਆਦਾ ਸੋਹਣਾ ਲੱਗਿਆ ਹੋਇਆ, ਲਿਓਟੀ ਬਾਕਮਾਲ ਹੈ। ਤੇ ਜੇ ਮੈਂ ਬੁੱਲ ਦੀ ਕਰਾਂ ਨਾ, ਆਹ ਪਤਾ ਹੈ ਸੇਵਕਾ ਕਿਹੜੇ ਟੀਕੇ ਦਾ ਆ ਗਿਆ?
ਇਹ ਬਾਈ ਕੋਹੇ ਨੂਰ ਦਾ ਬੱਚਾ ਕਹਿੰਦੇ।
ਅੱਛਾ, ਇਹ ਕੋਹੀਨੂਰ।
ਹਾਂ, ਉੱਬੇ ਵਾਲੇ ਅਵਤਾਰ ਭਰ ਕੇ ਗਿਆ ਟੀਕਾ।
ਬਹੁਤ ਖੁੱਲਾ ਡੁੱਲਾ ਆਇਆ ਹੈ ਨਾ।
ਅੱਜ 11 ਦਿਨਾਂ ਦਾ ਹੈ ਤੇ ਆ ਦੇਖ ਲੈ ਮੂੰਹ ਲਾਂਦਰੇ ਦਾ।
ਹਾਂ, ਤੇ ਜੇ ਹੁਣ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰ?
ਰੇਟ ਬਾਈ ਫੋਨ ਤੇ ਕਰ ਲਾਂਗੇ ਆਪਾਂ।
ਬਾਹਲਾ ਤਾਂ ਨਹੀਂ ਹੁੰਦਾ?
ਨਾ ਨਾ, ਜਿਵੇਂ ਕਹੇਗਾ ਤੂੰ ਆਪਾਂ ਉਵੇਂ ਹੀ ਕਰ ਲਾਂਗੇ ਕੋਈ।
ਜਾਇਜ਼ ਹੋਊਗਾ ਰੇਟ?
ਹਾਂ, ਜਾਇਜ਼ ਹੀ ਹੈ।
ਮਾਣ ਤਾਣ ਹੋਊਗਾ ਰੇਟ ਚੋਂ?
ਮਾਣ ਤਾਣ ਕਰ ਦਿਆਂਗੇ ਜੋ ਕੋਈ।
ਠੀਕ ਹੈ, ਕਿੰਨਾ ਦੁੱਧ ਪਾ ਦੂਗੀ? ਤਿਆਰੀ ਚੰਗੀ ਹੈ?
ਦੁੱਧ ਬਾਈ ਇਹਦੀ ਮਾਂ ਉਹ ਖੜੀ ਹੈ ਪਹਿਲੇ ਪਾਸੇ। 20 ਲੀਟਰ ਆ ਉਹਦੇ ਥੱਲੇ।
ਠੀਕ ਹੈ।
ਐ ਤੇ ਇਹ ਦੁੱਧ 14-15 ਦਾ ਆਮ ਹੀ ਕੱਢੀ ਜਾਂਦੀ ਆ।
ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਾ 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 ਨਾ, ਵਪਾਰ ਦਾ ਛੱਡਤਾ, ਆਪਣੇ ਤਿੰਨ ਪੀੜ੍ਹੀਆਂ ਚਾਰ ਹੋ ਗਈਆਂ ਇਹ ਰਵੇ ਨੂੰ ਪਹਿਲਾਂ ਤੋਂ ਹੀ ਹੈ।
ਠੀਕ ਹੈ, ਨੰਬਰ ਬੋਲ ਦੇ ਜੀ।
ਨੰਬਰ 98769 61211।
ਹਾਂਜੀ। ਇੱਕ ਵਾਰੀ ਹੋਰ ਬੋਲ ਦੇ।
98769 61211 ਜੀ।
ਠੀਕ ਹੈ ਜੀ।
ਹਾਂ।
ਲਓ ਵੀ ਸੱਜਣੋ, ਆ ਆ ਗਿਆ ਪਹਿਲੇ ਸੂਏ ਵਾਲਾ ਨਗ, ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ, ਪਰ ਕਰਮ ਵਾਲੀ ਥੱਲਿਓਂ ਬਾਹਲੀ ਚੰਗੀ ਹੈ, ਝੋਲੀ ਝੂਲੀ ਬਹੁਤ ਚੰਗੀ ਲੱਗੀ ਹੈ। ਬਾਕੀ ਕੋਈ ਵਪਾਰ ਦਾ ਕੰਮ ਨਹੀਂ, ਕੱਚੇ ਕਿੱਲੇ ਨਗ ਆ ਗਿਆ, ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ। ਮਗਰ ਆ ਗਿਆ ਮੇਲ ਕਾਫ, ਝਾਤੀ ਮਾਰ ਲਓ, ਬੰਦੇ ਵੀ ਨਰਮ ਹੈ। ਆ ਦੇਖ ਲਓ, ਸੋਹਣੇ ਹਵਾਨੇ ਵਾਲੀ ਆ ਗਈ। ਤੇ ਕੱਦ ਵਿੱਡ ਦੀ ਗੱਲ ਕਰਾਂ ਨਾ, ਸਿੰਗਲ ਹੱਡੀ ਚ ਆ ਗਈ, ਚੰਗੀ ਹੈ। ਬਾਕੀ ਵੀਡੀਓ ਦੇਖਣ ਲਈ ਧੰਨਵਾਦ, ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਮਿਲਦੇ ਆ ਨੈਕਸਟ ਵੀਡੀਓ 'ਚ।